ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਵਾਹ ਵਾਹ ਅਗਮ ਅਥਾਹ ਹੈ, ਵਾਹ ਵਾਹ ਸੱਚਾ ਸੋਏ। ਵਾਹ ਵਾਹ ਵੇਪਰਵਾਹ ਹੈ, ਵਾਹ ਵਾਹ ਕਰੇ ਸੋ ਹੋਏ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹ ਵਾਹ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹ ਵਾਹ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸ਼ਾਂਤ ਨਾ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਵਿਣ ਕਰਮੈ ਨਾ ਪਾਇਆ ਜਾਏ। ਜਿਨ੍ਹਾ ਅੰਤਰ ਲੋਭ ਵਿਕਾਰ ਹੈ, ਦੂਜੈ ਭਾਇ ਖੁਆਏ। ਜੰਮਣ ਮਰਣ ਨਾ ਚੁਕਈ, ਹਉਮੈ ਵਿੱਚ ਦੁਖ ਪਾਏ। ਜਿਨ੍ਹਾ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੀ। ਤਿਨ ਜਮ ਕੀ ਤਲਬ ਨ ਹੋਵਈ, ਨਾ ਓਏ ਦੁਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੈ ਸ਼ਬਦ ਸਮਾਹੇ। ਪੌੜੀ। ਢਾਡੀ ਤਿਸਨੋ ਆਖੀਐ, ਜੇ ਖਸਮੈ ਧਰੈ ਪਿਆਰ। ਦਰ ਖੜਾ ਸੇਵਾ ਕਰੇ, ਗੁਰ ਸ਼ਬਦੀ ਵਿਚਾਰ।
ਢਾਡੀ ਦਰ ਘਰ ਪਾਈਸੀ ਸੱਚ ਰਖੈ ਉਰ ਧਾਰ। ਢਾਡੀ ਕਾ ਮਹਲ ਅਗਲਾ ਹਰ ਕੈ ਨਾਏ ਪਿਆਰ। ਢਾਡੀ ਕੀ ਸੇਵਾ ਚਾਕਰੀ ਹਰ ਜਪ ਹਰ ਨਿਸਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼, ਅੱਜ ਦੀ ਅੰਮ੍ਰਿਤ ਵੇਲੇ ਦੀ ਪਾਵਨ ਵਿਚਾਰ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਸਤਿਗੁਰੂ ਜੀ ਕੇ ਪਾਵਨ ਦਰਬਾਰ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਸਤਿਗੁਰੂ ਜੀ ਨੇ ਬਖਸ਼ੀ ਹੈ ਤੇ ਅੰਮ੍ਰਿਤ ਵੇਲੇ ਦੇ ਪਾਵਨ ਦਰਸ਼ਨ ਦੀਦਾਰ ਬਖਸ਼ ਕੇ ਸਤਿਗੁਰੂ ਜੀ ਨੇ ਆਪਣੇ ਸਿੰਘਾਸਨ ਤੇ ਸੁਭਾਏਮਾਨ ਹੋ ਕੇ ਖੁੱਲੇ ਦਰਸ਼ਨ ਦੀਦਾਰ ਬਖਸ਼ ਕੇ ਨਿਵਾਜਿਆ ਹੈ। ਤੇ ਅੱਜ ਦੀ ਜਿਹੜੀ ਵਿਚਾਰ ਸਤਿਗੁਰੂ ਜੀ ਨੇ ਸ਼ਬਦ ਰੂਪ ਦੇ ਵਿੱਚ ਝੋਲੀ ਚ ਪਾਈ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 515 ਤੋਂ ਲੈ ਕੇ 516 ਤੱਕ ਸੁਭਾਏਮਾਨ ਹੈ। ਦੋ ਸ਼ਲੋਕ ਨੇ ਤੇ ਇੱਕ ਪੌੜੀ ਹੈ। ਪਹਿਲੇ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਗੁਰੂ ਅਮਰਦਾਸ ਸਾਹਿਬ ਜੀ, ਸ਼ਲੋਕ ਮਹੱਲਾ ਤੀਜਾ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਸਤਿਗੁਰੂ ਜੀ ਕਹਿ ਰਹੇ ਨੇ ਪ੍ਰਭੂ ਦੀ ਸਿਫਤ ਸਲਾਹ ਉਸੇ ਦਾ ਰੂਪ ਹੈ। ਜੋ ਪਰਮਾਤਮਾ ਦੀ ਆਰਾਧਨਾ ਕਰਨ ਵਾਲੀ ਬਾਣੀ ਹੈ ਨਾ, ਜੋ ਪਰਮਾਤਮਾ ਦੀ ਸਿਫਤ ਸਲਾਹ ਹੈ, ਇਹ ਪਰਮਾਤਮਾ ਦਾ ਹੀ ਰੂਪ ਹੈ। ਤੇ ਇਹ ਦੂਸਰੀ ਗੱਲ ਇਹ ਸਮਝਣ ਦੀ ਹੈ, ਜਿਵੇਂ ਪਰਮਾਤਮਾ ਨਿਰੰਕਾਰ ਹੈ, ਉਹਦਾ ਕੋਈ ਆਕਾਰ ਨਹੀਂ ਹੈ, ਇਵੇਂ ਉਹਦੀ ਸਿਫਤ ਸਲਾਹ ਦਾ ਵੀ ਕੋਈ ਆਕਾਰ ਨਹੀਂ ਹੈ, ਉਹ ਵੀ ਆਕਾਰ ਰਹਿਤ ਹੈ। ਤੇ ਪ੍ਰਭੂ ਪਰਮਾਤਮਾ ਦੇ ਬਰਾਬਰ ਜਿਵੇਂ ਕੋਈ ਨਹੀਂ, ਸਤਿਗੁਰ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਵੀ ਕੋਈ ਬਰਾਬਰ ਨਹੀਂ ਹੋ ਸਕਦਾ।
ਹੁਣ ਜਿਹੜੇ ਸਤਿਗੁਰ ਦੀ ਬਾਣੀ ਦੇ ਬਰਾਬਰ ਕਿਸੇ ਹੋਰ ਬਾਣੀ ਦਾ ਪ੍ਰਕਾਸ਼ ਕਰਕੇ ਬਹਿ ਜਾਣ, ਫਿਰ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਸਤਿਗੁਰੂ ਜੀ ਇਸ ਸ਼ਬਦ ਵਿੱਚ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਵਾਹ ਵਾਹ ਬਾਣੀ ਨਿਰੰਕਾਰ ਹੈ। ਪ੍ਰਭੂ ਦੀ ਬਾਣੀ ਸਿਫਤ ਸਲਾਹ ਕਰਨ ਵਾਲੀ ਹੈ, ਨਿਰੰਕਾਰ ਹੈ, ਉਹਦਾ ਵੀ ਕੋਈ ਆਕਾਰ ਨਹੀਂ ਹੈ। ਜਿਵੇਂ ਪਰਮਾਤਮਾ ਨਾਸ਼ ਰਹਿਤ ਹੈ, ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਵੀ ਨਾਸ਼ ਰਹਿਤ ਹੈ। ਤਿਸ ਜੇਵਡ ਅਵਰ ਨਾ ਕੋਏ, ਜਿਵੇਂ ਪਰਮਾਤਮਾ ਦੀ ਕੋਈ ਬਰਾਬਰਤਾ ਨਹੀਂ ਕਰ ਸਕਦਾ, ਐਵੇਂ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੇ ਬਰਾਬਰ ਵੀ ਕੋਈ ਨਹੀਂ ਹੋ ਸਕਦਾ। ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ, ਗੁਰੂ ਸ਼ਬਦ ਦੀ ਬਰਾਬਰਤਾ ਨਹੀਂ ਕੋਈ ਕਰ ਸਕਦਾ, ਤੇ ਜੇ ਕੋਈ ਗੁਰੂ ਸ਼ਬਦ ਦੀ ਬਰਾਬਰਤਾ ਕਰੇ, ਬਾਣੀ ਦੇ ਬਰਾਬਰ ਬਣ ਕੇ ਬਹਿ ਜਾਵੇ, ਤੇ ਫਿਰ ਸਤਿਗੁਰੂ ਗੁਰਦੇਵ ਮਹਾਰਾਜ ਕਹਿੰਦੇ ਉਹ ਪ੍ਰਵਾਨ ਨਹੀਂ ਹੋ ਸਕਦਾ, ਕਿਉਂਕਿ ਬਾਣੀ ਪਰਮਾਤਮਾ ਦਾ ਬਖਸ਼ਿਆ ਹੋਇਆ ਗਿਆਨ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਮਨੁੱਖ ਸੱਚ ਦੀ ਬਾਣੀ ਨਾਲ ਜੁੜਦਾ ਹੈ, ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਨਾਲ ਜੁੜਦਾ ਹੈ, ਪ੍ਰਭੂ ਪਰਮਾਤਮਾ ਦੀ ਭਗਤੀ ਦੇ ਨਾਲ ਜੁੜਦਾ ਹੈ, ਫਿਰ ਇਹਦੀਆਂ ਚਿੰਤਾਵਾਂ ਜੀਵਨ ਦੇ ਵਿੱਚੋਂ ਮਿਟ ਜਾਂਦੀਆਂ ਹਨ, ਕਿਉਂਕਿ ਇਸ ਬਾਣੀ ਦੇ ਵਿੱਚ ਮਾਇਆ ਦੇ ਬੰਧਨ ਨਹੀਂ ਹਨ। ਸੱਚ ਨਾਲ ਜੁੜੀ ਹੋਈ ਨਿਰੰਕਾਰ ਦੀ ਬਾਣੀ ਮਨੁੱਖ ਨੂੰ ਮਾਇਆ ਦੇ ਬੰਧਨਾਂ ਤੋਂ ਮੁਕਤ ਕਰਕੇ ਜੀਵਨ ਮੁਕਤ ਬਣਾਉਂਦੀ ਹੈ। ਇਸੇ ਕਰਕੇ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਕਿਸੇ ਝੂਠੇ ਦੀ ਸਿਫਤ ਨਹੀਂ ਲਿਖੀ ਗਈ। ਪ੍ਰਭੂ ਦੀ ਬਾਣੀ ਦੇ ਵਿੱਚ ਕੇਵਲ ਤਾਂ ਕੇਵਲ ਸਿਫਤ ਪ੍ਰਮਾਤਮਾ ਦੀ ਲਿਖੀ ਗਈ ਹੈ। ਇਸੇ ਕਰਕੇ ਗੁਰਬਾਣੀ ਜਦੋਂ ਬਾਰ-ਬਾਰ ਇਹ ਗੱਲ ਸਾਨੂੰ ਸਮਝਾਉਂਦੀ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਅੱਜ ਦੀ ਸਵੇਰ ਦੀ ਜਿਹੜੀ ਜੀਵਨ ਜਾਚ ਦੱਸ ਰਹੇ ਹਨ, ਕਹਿੰਦੇ ਵਾਹ ਵਾਹ ਬਾਣੀ ਨਿਰੰਕਾਰ ਹੈ। ਮੈਂ ਕੁਰਬਾਨ ਜਾਨਾ, ਐਪਰੀਸ਼ੀਏਟ ਕਰਦਾ, ਵਾਹ ਵਾਹ ਕਰਦਾ ਸਤਿਗੁਰ ਦੀ ਸਿਫਤ ਸਲਾਹ ਰੂਪੀ ਪਾਵਨ ਪਵਿੱਤਰ ਬਾਣੀ ਨੂੰ, ਜੋ ਨਿਰੰਕਾਰ ਹੈ, ਜਿਹਦਾ ਕੋਈ ਵੀ ਕਿਸੇ ਤਰੀਕੇ ਦਾ ਆਕਾਰ ਨਹੀਂ ਹੈ। ਤਿਸ ਜੇਵਡ ਅਵਰ ਨਾ ਕੋਇ, ਤੇ ਨਾ ਹੀ ਇਸ ਬਾਣੀ ਦੇ ਕੋਈ ਬਰਾਬਰ ਹੋ ਸਕਦਾ ਹੈ, ਨਾ ਹੀ ਇਹਦੀ ਕੋਈ ਬਰਾਬਰਤਾ ਕਰ ਸਕਦਾ ਹੈ। ਜਿਵੇਂ ਪ੍ਰਮਾਤਮਾ ਦੀ ਕੋਈ ਬਰਾਬਰਤਾ ਨਹੀਂ ਕਰ ਸਕਦਾ, ਇਵੇਂ ਬਾਣੀ ਦੀ ਵੀ ਕੋਈ ਬਰਾਬਰਤਾ ਨਹੀਂ ਕਰ ਸਕਦਾ। ਬਿਨ ਗੁਰ ਕਿਨੈ ਨ ਪਾਇਓ। ਸਭ ਕਹਿੰਦੇ ਵਾਹ ਵਾਹ ਅਗਮ ਅਥਾਹ ਹੈ, ਵਾਹ ਵਾਹ ਸੱਚਾ ਸੋਏ। ਉਹ ਸਿਫਤ ਸਲਾਹ ਦੇ ਲਾਇਕ ਜਿਹੜਾ ਪ੍ਰਭੂ ਪਰਮਾਤਮਾ ਹੈ, ਜਿਹੜੀ ਪਰਮਾਤਮਾ ਦੀ ਸਿਫਤ ਗੁਰਬਾਣੀ ਦੇ ਵਿੱਚ ਕੀਤੀ ਹੈ, ਉਹ ਅਪਹੁੰਚ ਹੈ। ਅਗੰਮ ਦਾ ਅਰਥ ਹੈ ਅਪਹੁੰਚ, ਜਿੱਥੇ ਕੋਈ ਪਹੁੰਚ ਨਾ ਸਕੇ। ਅਥਾਹ, ਜਿਸ ਦੀ ਥਾਂ ਨਹੀਂ ਪਾਈ ਜਾ ਸਕਦੀ, ਜਿਸ ਦੀ ਬਰਾਬਰਤਾ ਨਹੀਂ ਕੀਤੀ ਜਾ ਸਕਦੀ। ਉਹ ਸਿਫਤ ਸਲਾਹ ਦੇ ਲਾਇਕ ਸਦਾ ਥਿਰ ਰਹਿਣ ਵਾਲਾ ਹੈ। ਸਾਹਿਬ ਕਹਿੰਦੇ ਵਾਹ ਹੈ, ਮੈਂ ਕੁਰਬਾਨ ਜਾਨਾ, ਐਪਰੀਸ਼ੀਏਟ ਕਰਦਾ ਹਾਂ ਸੱਚੇ ਪ੍ਰਮਾਤਮਾ ਨੂੰ, ਜੋ ਮੇਰੇ ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਤੇ ਜਦੋਂ ਸਦਾ ਅਟਲ ਰਹਿਣ ਵਾਲਾ ਹੈ, ਜਿਸ ਦੀ ਕੋਈ ਇੱਕ ਥਾਂ ਨਹੀਂ, ਉਹ ਸਭ ਜਗ੍ਹਾ ਵਿਆਪਕ ਹੈ। ਵਾਹ ਵਾਹ ਸੱਚਾ ਸੋਏ, ਤੇ ਕੇਵਲ ਜਗਤ ਵਿੱਚ ਉਹੀ ਇੱਕ ਸਦਾ ਥਿਰ ਰਹਿਣ ਵਾਲਾ ਸੱਚਾ ਪ੍ਰਮਾਤਮਾ ਰਹੇਗਾ, ਉਹਦੇ ਵਰਗਾ ਫਿਰ ਦੂਜਾ ਕੋਈ ਨਹੀਂ ਹੈ। ਵਾਹ ਵਾਹ ਵੇਪਰਵਾਹ ਹੈ, ਵਾਹ ਵਾਹ ਕਰੇ ਸੋ ਹੋਏ। ਉਹ ਸਿਫਤ ਸਲਾਹ ਦਾ ਪਰਮਾਤਮਾ ਜੋ ਹੈ, ਜਿਹਦੀ ਸਿਫਤ ਸਲਾਹ ਕੀਤੀ ਗਈ ਹੈ ਬਾਣੀ 'ਚ, ਉਹ ਪ੍ਰਭੂ ਪਰਮਾਤਮਾ ਬਾਰੇ ਇਹ ਦੱਸਿਆ ਗਿਆ ਹੈ ਕਿ ਉਹ ਵਾਹਿਗੁਰੂ ਬਹੁਤ ਹੀ ਪਿਆਰਾ ਹੈ, ਬੇਪਰਵਾਹ ਹੈ, ਉਹਨੂੰ ਪਰਵਾਹ ਨਹੀਂ ਹੈ ਕੋਈ ਉਹਨੂੰ ਕੋਈ ਉਹਦੀ ਸਿਫਤ ਕਰੇ ਕੋਈ ਨਾ ਕਰੇ। ਉਹ ਬੇਪਰਵਾਹ ਹੈ, ਉਹਨੂੰ ਕੋਈ ਮਤਲਬ ਨਹੀਂ ਕਿ ਕੋਈ ਉਹਦੇ ਅੱਗੇ ਮੱਥੇ ਟੇਕੇ ਨਾ ਟੇਕੇ। ਪਰ ਸਾਡਾ ਫਰਜ਼ ਬਣਦਾ ਹੈ ਕਿ ਬਾਣੀ ਸਾਨੂੰ ਇਹ ਸਮਝਾਉਂਦੀ ਹੈ ਕਿ ਜੋ ਪਰਿਪੂਰਨ ਪਰਮਾਤਮਾ ਨੇ ਤੈਨੂੰ ਜੀਵਨ ਦਿੱਤਾ ਹੈ, ਉਹਦਾ ਸ਼ੁਕਰਾਨਾ ਕਰਿਆ ਕਰ। ਵਾਹ ਵਾਹ ਕਰੇ ਸੋ ਹੋਏ। ਉਹ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੀ ਜਿਹੜੀ ਅੰਮ੍ਰਿਤਮਈ ਪਾਵਨ ਬਾਣੀ ਹੈ, ਜੋ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹਨਾ ਹੈ, ਉਹਦੇ ਵਿੱਚ ਇਹ ਗੱਲ ਸਾਨੂੰ ਸਮਝ ਆਉਂਦੀ ਹੈ ਕਿ ਪ੍ਰਭੂ ਜੋ ਕਰਦਾ ਹੈ ਉਹੀ ਹੁੰਦਾ ਹੈ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੁੰਦਾ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ, ਵਾਹ ਵਾਹ ਜੋ ਉਹਦਾ ਮਨ ਚੋਂ ਨਿਕਲਦਾ ਹੈ। ਕਦੋਂ ਨਿਕਲਦਾ ਹੈ ਸਾਡੇ ਮਨ ਚੋਂ ਵਾਹ? ਜਦੋਂ ਅਸੀਂ ਸਰਪ੍ਰਾਈਜ਼ ਹੁੰਨੇ ਆ, ਹੈਰਾਨ ਹੁੰਨੇ ਆ, ਤੇ ਹੈਰਾਨ ਹੋ ਕੇ ਮਨੁੱਖ ਕਹਿੰਦਾ ਵਾਹ ਕਮਾਲ ਕਰ ਦਿੱਤੀ ਹੈ, ਕਿਆ ਬਾਤ ਹੈ। ਸਾਹਿਬ ਕਹਿੰਦੇ ਜਦੋਂ ਪ੍ਰਭੂ ਦੀ ਸਿਫਤ ਸਲਾਹ ਬਾਣੀ ਦੇ ਵਿੱਚੋਂ ਭਗਤ ਕਰਦਾ ਹੈ ਤੇ ਪ੍ਰਭੂ ਦੀ ਬਾਣੀ ਮਨੁੱਖ ਨੂੰ ਅਚਰਜ ਦੇ ਵਿੱਚ ਲੈ ਜਾਂਦੀ ਹੈ, ਤੇ ਇਤਨਾ ਮਨੁੱਖ ਹੈਰਾਨ ਹੁੰਦਾ ਹੈ, ਇਤਨਾ ਪ੍ਰਭਾਵਿਤ ਹੁੰਦਾ ਹੈ ਕਿ ਉਹ ਵਾਹ ਵਾਹ ਉਹਦੇ ਮੁਖ ਤੋਂ ਨਿਕਲਦਾ ਹੈ।
ਫਿਰ ਨਿਕਲਦਾ ਏ ਵਾਹਿਗੁਰੂ ਵਾਹਿਗੁਰੂ ਤੂੰ ਧੰਨ ਹੈ, ਵਾਹ ਵਾਹ ਅੰਮ੍ਰਿਤ ਨਾਮ ਹੈ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਲਾ ਜਿਹੜਾ ਉਹਦਾ ਹੁਕਮ ਹੈ ਨਾ, ਸਤਿਗੁਰੂ ਕਹਿੰਦੇ ਉਹ ਅੰਮ੍ਰਿਤ ਹੈ, ਉਹ ਵੀ ਬਹੁਤ ਹੀ ਐਪਰੀਸ਼ੀਏਟ ਦੇ ਕਾਬਲ ਹੈ, ਬਹੁਤ ਵਾਹ ਵਾਹ ਹੈ, ਜਿਸ ਦੇ ਨਾਮ ਨੂੰ ਜਪ ਕੇ ਜਿਹਦੇ ਹੁਕਮ ਵਿੱਚ ਰਹਿ ਕੇ ਸੁੱਖ ਮਿਲਦਾ ਹੈ। ਗੁਰਮੁਖ ਪਾਵੈ ਕੋਏ, ਪਰ ਕੋਈ ਵਿਰਲਾ ਹੀ ਗੁਰਮੁਖ ਹੈ ਜੋ ਆਪਣੇ ਮੁਖ ਨੂੰ ਗੁਰੂ ਦੇ ਸਨਮੁਖ ਕਰਦਾ ਹੈ, ਗੁਰੂ ਦੀ ਦੱਸੀ ਰਹਿਤ ਕਮਾਉਂਦਾ ਹੈ, ਉਸ ਨੂੰ ਹੀ ਇਸ ਸੱਚੇ ਪ੍ਰਮਾਤਮਾ ਵਾਹਿਗੁਰੂ ਦੇ ਗਿਆਨ ਦੀ ਸੋਝੀ ਤੇ ਸਮਝ ਪੈਂਦੀ ਹੈ। ਵਾਹ ਵਾਹ ਕਰਮੀ ਪਾਈਐ ਆਪ ਦਇਆ ਕਰ ਦੇ। ਸਿਫਤ ਸਲਾਹ ਦੀ ਦਾਤ ਉਸੇ ਜੀਵ ਨੂੰ ਮਿਲਦੀ ਹੈ ਜੋ ਆਪਣੇ ਆਪ ਨੂੰ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜੋੜ ਕੇ ਪਰਮਾਤਮਾ ਦੀਆਂ ਕਿਰਪਾਵਾਂ ਤੇ ਰਹਿਮਤਾਂ ਦਾ ਭਾਗੀ ਬਣਦਾ ਹੈ ਤੇ ਆਪ ਹੀ ਇਹ ਫਿਰ ਅਰਦਾਸ ਕਰਦਾ ਹੈ। ਜਿਹਨੂੰ ਮਿਲ ਗਈ ਹੈ ਨਾ ਸਿਫਤ ਸਲਾਹ, ਫਿਰ ਉਹ ਹੰਕਾਰ 'ਚ ਨਹੀਂ ਆਉਂਦਾ। ਫਿਰ ਉਹ ਇਹ ਕਹਿੰਦਾ, ਹੇ ਵਾਹਿਗੁਰੂ ਤੂੰ ਦਇਆ ਕੀਤੀ ਹੈ, ਹੇ ਪਰਮਾਤਮਾ ਜੀ ਤੁਸੀਂ ਕਿਰਪਾ ਕੀਤੀ ਹੈ ਕਿ ਤੁਸੀਂ ਦਇਆਵਾਨ ਹੋ ਕੇ ਵਰਤੇ ਹੋ ਕਿ ਮੇਰੇ ਮਨ ਚੋਂ ਆਪ ਦੀ ਸਿਫਤ, ਆਪ ਦਾ ਪਿਆਰ ਨਿਕਲ ਰਿਹਾ ਹੈ। ਨਹੀਂ ਤੇ ਮੇਰੇ ਵਰਗੀ ਨੀਚ ਦੀ ਕੀ ਔਕਾਤ ਕਿ ਮੈਂ ਤੁਹਾਡੀ ਸਿਫਤ ਕਰ ਸਕਾਂ, ਕਿਉਂਕਿ ਮੇਰੇ ਬਚਨ ਛੋਟੇ ਨੇ, ਤੁਹਾਡੇ ਅੱਖਰ ਬਹੁਤ ਵੱਡੇ ਨੇ। ਨਾਨਕ ਵਾਹ ਵਾਹ ਗੁਰਮੁਖ ਪਾਈਐ ਅਨਦਿਨ ਨਾਮ ਲਏ। ਸਾਹਿਬ ਕਹਿੰਦੇ ਨੇ ਗੁਰੂ ਅਮਰਦਾਸ ਸਾਹਿਬ ਜੀ, ਹੇ ਨਾਨਕ, ਜੋ ਮਨੁੱਖ ਗੁਰੂ ਦੇ ਹੁਕਮ ਦੇ ਵਿੱਚ ਤੁਰਦਾ ਹੈ ਉਸ ਨੂੰ ਹੀ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੀ ਦਾਤ ਮਿਲਦੀ ਹੈ। ਉਹ ਹਰ ਵੇਲੇ ਹੀ ਫਿਰ ਪ੍ਰਭੂ ਦੇ ਹੁਕਮ ਵਿੱਚ ਰਹਿੰਦਾ ਹੈ, ਹਰ ਵਕਤ ਪਰਮਾਤਮਾ ਨੂੰ ਹੀ ਸਲਾਹੁੰਦਾ ਹੈ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸ਼ਾਂਤ ਨ ਆਵਈ, ਦੂਜੀ ਨਾਹੀ ਜਾਏ। ਸਦਾ ਅਟਲ ਰਹਿਣ ਵਾਲੇ ਸੱਚੇ ਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਜੀਵਨ ਦੇ ਵਿੱਚ ਸ਼ਾਂਤੀ ਨਹੀਂ ਆਉਂਦੀ, ਤੇ ਸਦਾ ਅਟਲ ਰਹਿਣ ਵਾਲੇ ਸੱਚੇ ਗੁਰੂ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਜਿੱਥੇ ਇਹ ਮਿਲ ਸਕੇ ਆਤਮਿਕ ਸ਼ਾਂਤੀ। ਗੁਰੂ ਦੇ ਚਰਨਾਂ ਚੋਂ ਹੀ ਆਤਮਿਕ ਸ਼ਾਂਤੀ ਮਿਲਦੀ ਹੈ। ਗੁਰੂ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਦੀ ਬਾਣੀ, ਗੁਰੂ ਕੇ ਉਪਦੇਸ਼ਾਂ ਨੂੰ ਕਮਾ ਕੇ ਹੀ ਮਨ ਸ਼ਾਂਤ ਹੁੰਦਾ ਹੈ। ਜੇ ਬਹੁ ਤੇਰਾ ਲੋਚੀਐ ਵਿਣ ਕਰਮੈ ਨਾ ਪਾਇਆ ਜਾਏ।
ਭਾਵੇਂ ਮਨੁੱਖ ਕਿਤਨੀ ਵੀ ਤਾਂਘ ਕਰੇ, ਕਿਤਨੀ ਵੀ ਆਪਣੀ ਮਿਹਨਤ ਕਰੇ, ਪਰ ਚੇਤਾ ਰੱਖਿਓ, ਜਦ ਤੱਕ ਆਪਣੇ ਜੀਵਨ ਦੇ ਵਿੱਚ ਸੱਚ ਦੀ ਕਮਾਈ ਨਹੀਂ ਨਾ ਕਰਦਾ, ਆਪਣੇ ਜੀਵਨ ਦੇ ਵਿੱਚ ਗੁਰਮਤਿ ਨੂੰ ਨਹੀਂ ਲਿਆਉਂਦਾ, ਆਪਣੇ ਜੀਵਨ ਚੋਂ ਹੰਕਾਰ ਨਹੀਂ ਛੱਡਦਾ, ਪ੍ਰਭੂ ਦੀ ਮਿਹਰ ਦੀ ਪ੍ਰਾਪਤੀ ਤੋਂ ਵਾਂਝਿਆ ਹੀ ਰਹੇਗਾ। ਪ੍ਰਭੂ ਦੀ ਮਿਹਰ ਨਹੀਂ ਉਹਦੇ ਉੱਪਰ ਹੋ ਸਕਦੀ। ਪ੍ਰਭੂ ਦੀ ਮਿਹਰ ਲੈਣ ਵਾਸਤੇ ਆਪਣੇ ਆਪ ਨੂੰ ਉਸ ਦੇ ਪਾਤਰ ਬਣਾਉਣਾ ਪਵੇਗਾ ਤੇ ਬਿਨਾਂ ਪ੍ਰਭੂ ਪ੍ਰਮਾਤਮਾ ਦੀ ਭਗਤੀ ਤੋਂ, ਵਾਹਿਗੁਰੂ ਦੀ ਰਹਿਮਤ ਤੋਂ ਉਹਦੀ ਸਿਫਤ ਸਲਾਹ ਨਹੀਂ ਮਿਲ ਸਕਦੀ। ਉਹਦੇ ਅੱਗੇ ਅਰਦਾਸ, ਜੋਦੜੀ, ਮਿਹਨਤ ਕਰਨੀ ਚਾਹੀਦੀ ਹੈ। ਇਹ ਗੱਲ ਗੁਰੂ ਸਾਹਿਬ ਨੇ ਇਸ ਕਰਕੇ ਕਹੀ ਹੈ, ਮਤਾਂ ਕਿਤੇ ਤੂੰ ਇਹ ਸੋਚ ਲਵੇਂ, ਹੰਕਾਰੀ ਹੋ ਜਾਵੇਂ ਕਿ ਰੱਬ ਮੈਨੂੰ ਹੀ ਮਿਲਦਾ ਹੈ, ਉਹਦੀ ਸਿਫਤ ਸਲਾਹ ਮੈਨੂੰ ਹੀ ਆਉਂਦੀ ਹੈ। ਸਾਹਿਬ ਕਹਿੰਦੇ ਨਹੀਂ, ਤੂੰ ਕੁਝ ਨਹੀਂ ਕਰ ਸਕਦਾ, ਉਹੀ ਕਰਾਉਂਦਾ ਹੈ ਤਾਂ ਹੀ ਤੂੰ ਕਰਦਾ ਹੈ। ਜਿਨ ਅੰਤਰ, ਸਤਿਗੁਰੂ ਕਹਿੰਦੇ ਨੇ, ਜਿਨ੍ਹਾਂ ਅੰਤਰ ਲੋਭ ਵਿਕਾਰ ਹੈ ਦੂਜੈ ਭਾਏ ਖੁਆਏ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਲੋਭ ਦਾ ਔਗੁਣ ਹੈ, ਉਹ ਮਾਇਆ ਦੇ ਪਿਆਰ ਦੇ ਵਿੱਚ ਹੀ ਭੁੱਲੇ ਰਹਿੰਦੇ ਹਨ। ਉਹ ਸਦਾ ਲਾਲਚ ਕਰਦੇ ਹਨ ਤੇ ਲੋਭ ਵਸ ਹੋ ਕੇ ਹੀ ਪ੍ਰਮਾਤਮਾ ਨੂੰ ਵੀ ਮੰਨਦੇ ਹਨ ਕਿ ਸ਼ਾਇਦ ਪ੍ਰਮਾਤਮਾ ਦਾ ਨਾਂ ਲੈ ਕੇ ਸਾਡਾ ਲੋਭ ਪੂਰਾ ਹੋ ਜਾਵੇ। ਪਰ ਸਾਹਿਬ ਕਹਿੰਦੇ ਐਸੇ ਲਾਲਚੀ ਮਨੁੱਖ ਮਾਇਆ ਦੇ ਪਿਆਰ ਦੇ ਬੰਧਨਾਂ ਦੇ ਵਿੱਚ ਹੀ ਬੱਝੇ ਰਹਿੰਦੇ ਹਨ। ਉਹ ਰੱਬ ਦਾ ਨਾਮ ਜ਼ਰੂਰ ਲੈਂਦੇ ਹਨ, ਪਰ ਨਾਲ ਮਾਇਆ ਦੇ ਨਾਲ ਇਸ ਰੱਬ ਦੇ ਨਾਮ ਨੂੰ ਪਿੱਛੇ ਕਰ ਦਿੰਦੇ ਹਨ। ਉਹਨਾਂ ਦੇ ਚਿੱਤ ਵਿੱਚ ਪਹਿਲਾ ਪਿਆਰ ਮਾਇਆ ਦਾ ਹੁੰਦਾ ਹੈ, ਫਿਰ ਦੂਸਰਾ ਪਿਆਰ ਰੱਬ ਦਾ ਹੁੰਦਾ ਹੈ। ਇਸੇ ਕਰਕੇ ਉਹਨਾਂ ਦੇ ਚਿੱਤ ਮੈਲੇ ਰਹਿੰਦੇ ਹਨ, ਲੋਭੀ ਰਹਿੰਦੇ ਹਨ, ਲਾਲਚੀ ਰਹਿੰਦੇ ਹਨ, ਕਿਉਂਕਿ ਉਹ ਆਪਣੇ ਚਿੱਤ ਦੇ ਵਿੱਚ ਪਹਿਲਾ ਪਿਆਰ ਪ੍ਰਮਾਤਮਾ ਦਾ ਨਹੀਂ ਪਾ ਪਾਉਂਦੇ। ਇਸੇ ਕਰਕੇ ਸਾਹਿਬ ਕਹਿੰਦੇ ਨੇ, ਜਿਨ੍ਹਾਂ ਅੰਤਰ ਲੋਭ ਵਿਕਾਰ ਹੈ ਦੂਜੈ ਭਾਏ ਖੁਆਏ। ਜਿਨ੍ਹਾਂ ਦੇ ਅੰਦਰ ਲੋਭ ਦਾ ਵਿਕਾਰ ਹੈ ਨਾ, ਉਹ ਸਦਾ ਮਾਇਆ ਦੀਆਂ ਹੀ ਗੱਲਾਂ ਕਰਨਗੇ, ਮਾਇਆ ਦੇ ਬੰਧਨਾਂ ਵਿੱਚ ਹੀ ਬੱਝੇ ਰਹਿਣਗੇ। ਜੰਮਣ ਮਰਨ ਨਾ ਚੁੱਕਈ ਹਉਮੈ ਵਿੱਚ ਦੁੱਖ ਪਾਏ। ਉਹਨਾਂ ਦਾ ਬਾਰ-ਬਾਰ ਜੰਮਣਾ ਮਰਨਾ ਰਹੇਗਾ, ਉਹ ਕਦੀ ਮੁੱਕੇਗਾ ਨਹੀਂ, ਕਿਉਂਕਿ ਉਹ ਸਦਾ ਹੰਕਾਰ ਤੇ ਕਲੇਸ਼ ਦੇ ਵਿੱਚ ਹੀ ਪਏ ਰਹਿਣਗੇ। ਤੇ ਹੰਕਾਰੀ ਤੇ ਕਲੇਸ਼ੀ ਮਨੁੱਖ ਕਿਸੇ ਜਗ੍ਹਾ ਵੀ ਚਲਾ ਜਾਵੇ, ਉਹ ਸੁੱਖ ਨਹੀਂ ਪ੍ਰਾਪਤ ਕਰ ਸਕਦਾ। ਉਹ ਆਪ ਵੀ ਦੁਖੀ ਰਹਿੰਦਾ ਹੈ, ਆਪਣੇ ਆਲੇ ਦੁਆਲੇ ਨੂੰ ਵੀ ਦੁੱਖ ਦਿੰਦਾ ਹੈ। ਜਿਨ੍ਹਾਂ ਸਤਿਗੁਰੂ ਸਿਉ ਚਿਤ ਲਾਇਆ ਸੋ ਖਾਲੀ ਕੋਈ ਨਾਏ। ਸਾਹਿਬ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਆਪਣੇ ਸਤਿਗੁਰ ਦੇ ਨਾਲ ਚਿੱਤ ਜੋੜ ਲਿਆ, ਉਹਨਾਂ ਵਿੱਚੋਂ ਪ੍ਰਭੂ ਦੇ ਮਿਲਾਪ ਤੋਂ ਫਿਰ ਕਿਸੇ ਨੂੰ ਵੀ ਮੇਰਾ ਪ੍ਰਭੂ ਪਰਮਾਤਮਾ ਵਾਂਝਿਆ ਨਹੀਂ ਰੱਖਦਾ। ਜਿਨ੍ਹਾਂ ਨੇ ਆਪਣੇ ਚਿੱਤ ਵਿੱਚ ਗੁਰੂ ਸ਼ਬਦ ਨਾਲ ਸਾਂਝ ਪਾ ਲਈ ਨਾ, ਗੁਰੂ ਸ਼ਬਦ ਦੀ ਵਿਚਾਰ ਜਿਨ੍ਹਾਂ ਨੇ ਕਰਨੀ ਸ਼ੁਰੂ ਕਰ ਲਈ, ਸ਼ਬਦ ਗੁਰੂ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ, ਸ਼ਬਦ ਗੁਰੂ ਤੋਂ ਪ੍ਰਭੂ ਦੀ ਸਿਫਤ ਸਲਾਹ ਮਿਲਦੀ ਹੈ, ਤੇ ਫਿਰ ਪ੍ਰਭੂ ਦੀ ਸਿਫਤ ਸਲਾਹ ਤੋਂ ਬਿਨਾਂ ਖਾਲੀ ਕੋਈ ਵੀ ਨਹੀਂ ਰਹਿੰਦਾ ਜੋ ਆਪਣੇ ਆਪ ਨੂੰ ਪਰਮਾਤਮਾ ਦੇ ਚਰਨਾਂ 'ਚ ਜੋੜ ਲਵੇ, ਗੁਰੂ ਜੀ ਦੇ ਚਰਨਾਂ 'ਚ ਜੋੜ ਲਵੇ, ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਜੋੜ ਲਵੇ। ਤਿਨ ਜਮ ਕੀ ਤਲਬ ਨਾ ਹੋਵਈ ਨਾ ਓਏ ਦੁੱਖ ਸਹਾਇ। ਫਿਰ ਜਦੋਂ ਪ੍ਰਭੂ ਦੀ ਸਿਫਤ ਸਲਾਹ ਜੀਵਨ 'ਚ ਵਸ ਜਾਂਦੀ ਹੈ, ਹਰ ਵਕਤ ਤੇਰਾ ਤੇਰਾ ਮਨ ਲੋਚਣ ਲੱਗ ਪੈਂਦਾ ਹੈ, ਫਿਰ ਮੌਤ ਦਾ ਡਰ ਜੀਵਨ ਦੇ ਵਿੱਚੋਂ ਮਿਟ ਜਾਂਦਾ ਹੈ, ਨਿਰਭੈ ਹੋ ਜਾਂਦਾ ਹੈ ਐਸਾ ਭਗਤ। ਫਿਰ ਉਸ ਨੂੰ ਕਦੀ ਵੀ ਦੁੱਖ ਨਹੀਂ ਮਿਲਦਾ, ਭਾਵ ਉਹ ਮੌਤ ਦੇ ਸਹਿਮ ਤੋਂ ਉੱਪਰ ਉੱਠ ਜਾਂਦਾ ਹੈ ਤੇ ਦੁੱਖ ਦਰਿੱਦਰ ਉਹਦੀ ਜ਼ਿੰਦਗੀ ਚੋਂ ਮੁੱਕ ਜਾਂਦੇ ਹਨ, ਕਿਉਂਕਿ ਉਹਨੂੰ ਸਮਝ ਪੈ ਜਾਂਦੀ ਹੈ ਕਿ ਵਾਹਿਗੁਰੂ ਦੇ ਗਿਆਨ ਦੀ ਸੋਝੀ ਹੋ ਜਾਂਦੀ ਹੈ ਕਿ ਇਹ ਸੁੱਖ ਇਹ ਦੁੱਖ ਜੀਵਨ ਦਾ ਅੰਗ ਨੇ। ਫਿਰ ਉਹ ਆਨੰਦ ਤੇ ਖੇੜੇ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਬਸਰ ਕਰਦਾ ਹੈ। ਨਾਨਕ ਗੁਰਮੁਖ ਉਬਰੇ ਸੱਚੈ ਸ਼ਬਦ ਸਲਾ ਸਮਾਹੇ। ਹੇ ਨਾਨਕ, ਜੋ ਮਨੁੱਖ ਗੁਰੂ ਦੇ ਸਨਮੁਖ ਹੋਏ ਹਨ ਉਹ ਦੁੱਖਾਂ ਤੋਂ ਬਚ ਗਏ ਹਨ ਤੇ ਉਹ ਸ਼ਬਦ ਵਿੱਚ ਲੀਨ ਹੋ ਜਾਂਦੇ ਹਨ ਤੇ ਸੱਚੇ ਸ਼ਬਦ ਵਿੱਚ ਲੀਨ ਹੋ ਕੇ ਨਾਨਕ ਗੁਰਮੁਖ ਉਬਰੇ, ਉਹ ਗੁਰਮੁਖ ਭਗਤ ਇਸ ਸੰਸਾਰ ਦੀ ਬਾਜੀ ਨੂੰ ਜਿੱਤ ਜਾਂਦੇ ਹਨ। ਸੱਚੇ ਸ਼ਬਦ ਸਮਾਹੇ, ਜੋ ਵਾਹਿਗੁਰੂ ਦੇ ਸੱਚੇ ਸ਼ਬਦ ਦੇ ਵਿੱਚ ਆਪਣੀ ਸੁਰਤ ਜੋੜਦੇ ਹਨ, ਸ਼ਬਦ ਨੂੰ ਵਿਚਾਰਦੇ ਹਨ, ਸ਼ਬਦ ਦੀਆਂ ਡੂੰਘਾਈਆਂ 'ਚ ਜਾ ਕੇ ਆਪਣੇ ਮਨ ਨੂੰ ਗੁਰਮਤਿ ਦੇ ਨਾਲ ਜੋੜਦੇ ਹਨ। ਆਖਰੀ ਹੈ ਪੌੜੀ। ਸਾਹਿਬ ਕਹਿੰਦੇ, ਢਾਡੀ ਤਿਸਨੋ ਆਖੀਐ ਜੇ ਖਸਮੈ ਧਰੇ ਪਿਆਰ। ਸਾਹਿਬ ਕਹਿੰਦੇ ਮਾਲਕ ਦਾ ਤਾਬਿਆਦਾਰ, ਚਾਕਰ, ਭਗਤ, ਪ੍ਰਚਾਰਕ ਉਹੀ ਹੈ ਜੋ ਮਨੁੱਖ ਆਪਣੇ ਮਾਲਕ ਪ੍ਰਭੂ ਨਾਲ ਪਿਆਰ ਪਾਉਂਦਾ ਹੈ, ਉਹੀ ਪ੍ਰਭੂ ਦਾ ਢਾਡੀ ਅਖਵਾ ਸਕਦਾ ਹੈ। ਭਾਵ ਪ੍ਰਭੂ ਦੀ ਸਿਫਤ ਸਲਾਹ ਉਹੀ ਬੰਦਾ ਕਰ ਸਕਦਾ ਹੈ। ਉਹੀ ਢਾਡੀ ਦਾ ਅਰਥ ਹੈ ਜੋ ਉਹਦੀ ਸਿਫਤ ਸਲਾਹ ਕਰਦਾ ਹੈ, ਪ੍ਰਚਾਰਕ ਉਹੀ ਬਣ ਸਕਦਾ ਹੈ ਜੋ ਆਪਣੇ ਜੀਵਨ ਦੇ ਵਿੱਚ ਸੱਚ ਦੀ ਕਮਾਈ ਕਰੇ, ਸੱਚ ਦੀ ਕਮਾਈ ਕਰੇ ਤੇ ਆਪਣੇ ਮਨ ਵਿੱਚ ਪ੍ਰਮਾਤਮਾ ਦੇ ਹੁਕਮ ਨੂੰ ਟਿਕਾਵੇ ਤੇ ਆਪਣੇ ਜੀਵਨ ਦੇ ਵਿੱਚ ਪ੍ਰਮਾਤਮਾ ਦੇ ਬਖਸ਼ੇ ਹੋਏ ਗੁਣਾਂ ਨੂੰ ਕਮਾਵੇ ਤੇ ਕਮਾ ਕੇ ਰੱਬ ਵਰਗਾ ਬਣ ਜਾਵੇ। ਦਰ ਖੜਾ ਸੇਵਾ ਕਰੇ ਗੁਰ ਸ਼ਬਦੀ ਵਿਚਾਰ।
ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਟਿਕ ਕੇ ਪ੍ਰਭੂ ਦੀ ਭਗਤੀ ਨੂੰ ਆਰਾਧਦਾ ਹੈ, ਉਹਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਵਸਾਉਂਦਾ ਹੈ ਤੇ ਪ੍ਰਭੂ ਦੀ ਸੇਵਾ ਕਰਦਾ ਹੈ। ਕਿੱਥੋਂ? ਗੁਰ ਸ਼ਬਦੀ ਵਿਚਾਰ। ਗੁਰੂ ਸ਼ਬਦ ਦੀ ਵਿਚਾਰ ਕਰਕੇ, ਗੁਰੂ ਸ਼ਬਦ ਦੀ ਵਿਚਾਰ ਚੋਂ ਗੁਰੂ ਕੀ ਸੰਗਤ ਨੂੰ ਗੁਰਮਤਿ ਨਾਲ ਜੋੜ ਕੇ ਇਹ ਪ੍ਰਭੂ ਪਰਮਾਤਮਾ ਦੀ ਸੱਚੀ ਸੇਵਾ ਦੇ ਵਿੱਚ ਤਮਾਮ ਕਾਇਨਾਤ ਨੂੰ ਲਾਉਂਦਾ ਹੈ ਤੇ ਸਦਾ ਉਹ ਸੱਚੇ ਨਿਰੰਕਾਰ ਦੀ ਭਗਤੀ ਵਿੱਚ ਜੁੜਦਾ ਹੈ। ਢਾਡੀ ਦਰ ਕਰ ਪਾਇਸੀ ਸੱਚ ਰਖੈ ਉਰ ਧਾਰ। ਜਿਉਂ-ਜਿਉਂ ਉਹ ਢਾਡੀ ਪ੍ਰਭੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦਾ ਹੈ, ਉਹ ਪ੍ਰਭੂ ਦੇ ਚਰਨਾਂ ਵਿੱਚ ਜੁੜਦਾ ਜਾਂਦਾ ਹੈ। ਜਿਵੇਂ ਜਿਵੇਂ ਪ੍ਰਚਾਰਕ ਗੁਰੂ ਦੀ ਗੱਲ ਡੂੰਘਾਈ 'ਚ ਕਰੂਗਾ, ਗੁਰੂ ਸ਼ਬਦ ਦੀ ਵਿਚਾਰ ਕਰਕੇ ਸੰਗਤ ਨੂੰ ਸੁਣਾਊਗਾ ਤੇ ਨਾਲ ਨਾਲ ਆਪ ਜੁੜਦਾ ਜਾਵੇਗਾ। ਜਿਹੜਾ ਆਪ ਜੁੜਿਆ ਹੈ ਉਹੀ ਦੂਸਰੇ ਨੂੰ ਜੋੜ ਸਕਦਾ ਹੈ। ਜੋ ਆਪ ਟੁੱਟਿਆ ਹੈ ਉਹ ਦੂਜੇ ਨੂੰ ਕੀ ਜੋੜੇਗਾ? ਜਿਸ ਦੇ ਵਿੱਚ ਕਰੰਟ ਹੀ ਨਹੀਂ ਵਾਇਰ ਦੇ ਵਿੱਚ, ਉਹ ਬਲਬ ਕੀ ਜਗਾਵੇਗੀ? ਜੋ ਆਪ ਜਿਹਦੇ ਵਿੱਚ ਕਰੰਟ ਹੈ ਉਹੀ ਬਲਬ ਜਗਾ ਸਕਦਾ, ਲਾਈਟ ਉਹੀ ਜਗੇਗੀ। ਐਵੇਂ ਹੀ ਜਿਹਦੇ ਚਿੱਤ ਵਿੱਚ ਰੱਬ ਵਸਦਾ ਹੈ, ਜਿਸ ਨੇ ਆਪਣੇ ਜੀਵਨ ਦੇ ਵਿੱਚ ਸੱਚ ਨੂੰ ਕਮਾਇਆ ਹੈ, ਆਪਣੇ ਆਪ ਨੂੰ ਗੁਰੂ ਉਪਦੇਸ਼ਾਂ ਤੇ ਰੱਖਿਆ ਹੈ, ਉਹੀ ਦੂਸਰੇ ਦੇ ਹਿਰਦੇ ਵਿੱਚ ਗੁਰਮਤਿ ਨੂੰ ਜਗਾ ਸਕਦਾ ਹੈ। ਤੇ ਸਾਹਿਬ ਕਹਿੰਦੇ ਨੇ, ਢਾਡੀ ਕਾ ਮਹਲ ਅਗਲਾ ਹਰ ਕੈ ਨਾਏ ਪਿਆਰ। ਐਸੇ ਢਾਡੀ ਨੂੰ ਪ੍ਰਭੂ ਦੇ ਨਾਮ ਦੇ ਵਿੱਚ ਪਿਆਰ ਕਰਨ ਵਾਲਾ, ਪ੍ਰਭੂ ਦੇ ਪਿਆਰ ਕਰਨ ਨਾਲ ਉਸ ਦੇ ਮਨ ਦੀ ਅਵਸਥਾ ਬਹੁਤ ਉੱਚੀ ਹੋ ਜਾਂਦੀ ਹੈ। ਉਹ ਕਦੀ ਗਿਰਾਵਟ ਵਿੱਚ ਨਹੀਂ ਆਉਂਦਾ, ਉਹ ਕਦੀ ਈਰਖਾ, ਨਫ਼ਰਤ, ਦਵੈਤ ਦੀਆਂ ਗੱਲਾਂ ਨਹੀਂ ਕਰਦਾ, ਉਹ ਚੜ੍ਹਦੀ ਕਲਾ 'ਚ ਰਹਿੰਦਾ। ਢਾਡੀ ਕੀ ਸੇਵਾ ਚਾਕਰੀ ਹਰ ਜਪ ਹਰ ਨਿਸਤਾਰ। ਬਸ ਉਹੀ ਢਾਡੀ ਇਹੀ ਸੇਵਾ ਕਰਦਾ ਹੈ, ਇਹੀ ਚਾਕਰੀ ਕਰਦਾ ਹੈ ਕਿ ਉਹ ਪ੍ਰਭੂ ਦਾ ਨਾਮ ਜਪਦਾ ਹੈ ਤੇ ਪ੍ਰਭੂ ਉਸ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦਾ ਤਰੀਕਾ ਦੱਸ ਦਿੰਦਾ ਹੈ। ਤੇ ਜਿਸ ਪ੍ਰਚਾਰਕ ਤੇ ਇਹ ਸਮਝ ਆ ਜਾਵੇ, ਜੋ ਪ੍ਰਚਾਰਕ ਗੁਰੂ ਦੀ ਰਸਨਾ ਤੋਂ ਦਿੱਤੀ ਹੋਈ ਜੀਭਾ ਤੋਂ ਗੁਰੂ ਸ਼ਬਦ ਦੀ ਵਿਚਾਰ ਕਰੇ, ਸਤਿਗੁਰੂ ਕਹਿੰਦੇ ਸਮਝ ਲੈਣਾ ਜਿਸ ਨੇ ਆਪਣੇ ਜੀਵਨ ਦੀ ਕਮਾਈ ਕਰ ਲਈ, ਉਹਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਮੰਗਤੇ ਬਣਨ ਦੀ ਲੋੜ ਨਹੀਂ। ਉਹਦਾ ਫਰਜ਼ ਹੈ ਗੁਰੂ ਦਰ ਦਾ ਚਾਕਰ ਬਣ ਕੇ ਗੁਰੂ ਦੀ ਸੇਵਾ ਕਰੇ, ਗੁਰੂ ਸਾਹਿਬ ਹਰ ਚੀਜ਼ ਝੋਲੀਆਂ 'ਚ ਪਾ ਦਿੰਦੇ ਹਨ। ਅੱਜ ਦੇ ਅੰਮ੍ਰਿਤਮਈ ਬਚਨ ਸਤਿਗੁਰੂ ਜੀ ਨੇ ਬੜੀ ਕਿਰਪਾ ਦੇ ਨਾਲ ਸਾਨੂੰ ਗੁਰਮਤਿ ਦੀ ਸੋਝੀ ਸਮਝਾਉਂਦਿਆਂ ਹੋਇਆਂ ਸੱਚ ਨਾਲ ਜੋੜਨ ਦਾ ਯਤਨ ਕੀਤਾ ਹੈ, ਬਾਣੀ ਨਾਲ ਜੋੜਨ ਦਾ ਯਤਨ ਕੀਤਾ ਹੈ। ਆਓ ਬਾਣੀ ਨਾਲ ਜੁੜੀਏ, ਗੁਰਬਾਣੀ ਦਾ ਪ੍ਰਚਾਰ ਆਪਣੇ ਜੀਵਨ 'ਚ ਵਸਾਈਏ। ਕਿਵੇਂ ਲੱਗੇ ਅੱਜ ਦੇ ਵਿਚਾਰ ਜ਼ਰੂਰ ਸ਼ੇਅਰ ਕਰਨਾ ਜੀ, ਤਾਂ ਕਿ ਅਸੀਂ ਵੱਧ ਤੋਂ ਵੱਧ ਗੁਰਮਤਿ ਨਾਲ ਜੁੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।